ਸਤਰਾਣਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਨਾਕੇਬੰਦੀ ਕੇ ਦੌਰਾਨ ਕਾਬੂ ਕੀਤਾ ਗਿਆ, ਜਿਹੜਾ ਕਿ ਝਾਰਖੰਡ ਤੋਂ ਟਰੱਕ ਦੇ ਰਾਹੀਂ ਚੂਰਾ ਪੋਸਤ ਲੈ ਕੇ ਆ ਰਿਹਾ ਸੀ। ਉਸ ਨੂੰ ਢਾਬੀ ਗੁਜਰਾ ਹੈ, ਜਿਹੜਾ ਬਾਰਡਰ ਹੈ ਜਿਹੜਾ ਪੰਜਾਬ ਦਾ, ਉੱਥੇ ਇਸ ਨੂੰ ਕਾਬੂ ਕੀਤਾ ਗਿਆ ਹੈ। ਜਿਹੜਾ ਕਥਿਤ ਆਰੋਪੀ ਹੈ, ਉਸਨੇ ਵੀ ਦੱਸਿਆ ਕਿ ਮੈਂ ਝਾਰਖੰਡ ਤੋਂ ਜਿਹੜੀ ਗੱਡੀ ਚਲਾਨਾ, ਟਰੱਕ ਰਾਹੀਂ ਆਪਣੇ ਖਾਣ ਦੇ ਲਈ ਭੁੱਕੇ ਲੈ ਕੇ ਆਇਆ ਸੀ, ਲੇਕਿਨ ਪੁਲਿਸ ਦੇ ਨਾਕੇ ਕੇ ਦੌਰਾਨ ਇਹ ਪੁਲਿਸ ਦੇ ਕਾਬੂ ਆਇਆ ਔਰ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਪਾਤੜਾਂ ਪੁਲਿਸ ਸਟੇਸ਼ਨ ਦੇ ਵਿੱਚ। ਸਮਾਣਾ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਔਰ ਪੁਲਿਸ ਅਧਿਕਾਰੀ ਸ਼ੇਰ ਸਿੰਘ ਜੀ ਸਤਰਾਣੇ ਦੇ ਵਿੱਚ ਜਿਹੜੇ ਸਹਾਇਕ ਥਾਣੇਦਾਰ ਹੈ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ।
ਇਹ ਸਰ ਰੂਟੀਨ ਦੀ ਚੈਕਿੰਗ ਚੱਲ ਰਹੀ ਸੀ, ਸਪੈਸ਼ਲ ਨਾਕਾਬੰਦੀ ਸੀ। ਇਹਨੂੰ ਸ਼ੱਕ ਦੇ ਆਧਾਰ ਤੇ ਜਦੋਂ ਰੋਕ ਕੇ ਚੈੱਕ ਕੀਤਾ, ਜਦੋਂ ਰੂਟੀਨ ਦੀ ਚੈਕਿੰਗ ਕੀਤੀ ਤੇ ਇਹਦੇ ਕੈਬਨ ਦੇ ਵਿੱਚੋਂ ਡਰਾਈਵਰ ਸੀਟ ਦੇ ਪਿੱਛੋਂ ਇੱਕ ਥੈਲਾ ਮਿਲਿਆ, ਜੋ ਇਹਨੇ ਪੁੱਛਗਿੱਛ ਤੇ ਦੱਸਿਆ ਵੀ ਇਹਦੇ 'ਚ ਭੁੱਕੀ ਹੈ। ਹਾਂਜੀ।
ਪਹਿਲਾਂ ਕੋਈ ਬੈਕਗ੍ਰਾਉਂਡ ਜੀ?
ਉਹ ਜੇ ਦੇਖਦੇ ਆ ਜੀ, ਤਫਤੀਸ਼ ਕਰ ਰਹੇ ਆ ਜੀ।
ਹੈ ਕਿਹੜੇ ਪਿੰਡ ਦਾ?
ਇਹ ਗੁਰੂ ਨਾਨਕਪੁਰਾ ਦਾ ਹੈ ਜੀ।
ਅੱਛਾ, ਇੱਧਰ ਦੇ ਹੀ ਹੈ।
ਹਾਂਜੀ, ਥਾਣੇ ਪਾਤੜਾਂ 'ਚ ਪੈਂਦਾ ਪਿੰਡ ਜੀ।
ਇੰਦਰ ਸਿੰਘ ਜੀ।
ਬਲਵਿੰਦਰ ਜੀ, ਤੁਸੀਂ ਗੱਡੀ ਲੈ ਕਿੱਥੇ ਗਏ ਸੀ?
ਝਾਰਖੰਡ ਜੀ।
ਝਾਰਖੰਡ।
12 ਕਿਲੋ ਜੀ।
ਇਸ ਤੋਂ ਪਹਿਲੇ ਵੀ ਲਏ ਹੋ?
ਨਹੀਂ ਜੀ, ਨਹੀਂ।
ਪਹਿਲੀ ਵਾਰ ਲਿਆ?
ਹਾਂ, ਖਾਂਦੇ ਆ ਜੀ ਬਸ।
ਤੁਸੀਂ?
ਨਹੀਂ ਜੀ, ਨਹੀਂ, ਇਹੀ ਸਜ਼ਾ ਬਹੁਤ ਤਗੜੀ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.